ਵਸਾ ਲੈਣਾ ਨਾ ਆਪਣੇ ਅੰਦਰ, ਇਹੀ ਤਾਂ ਉਹਦੀ ਬੰਦਗੀ ਹੈ, ਉਹੀ ਸਿਮਰਨ ਹੈ। ਸਿਮਰਨ ਭਜਨ ਕੋਈ ਮਾਲਾ ਮਣਕਿਆਂ ਵਾਲਾ ਨਹੀਂ ਹੈ। ਸਿਮਰਨ ਕੋਈ ਕੇਵਲ ਤੋਂ ਕੇਵਲ ਕਿਸੇ ਗ੍ਰੰਥ ਨੂੰ ਰਟਨ ਕਰ ਲੈਣਾ ਕਿ ਸ਼ਾਇਦ ਸਾਨੂੰ ਕੋਈ ਗ੍ਰੰਥ ਪੜ੍ਹ ਕੇ ਸੋਝੀ ਆ ਸਕਦੀ ਹੈ, ਪਰ ਸੋਝੀ ਨੂੰ ਜੇ ਨਾ ਵਰਤਿਆ ਪ੍ਰਮਾਤਮਾ ਤੱਕ ਤਾਂ ਨਹੀਂ ਪਹੁੰਚ ਸਕਦਾ, ਉਸ ਨੂੰ ਨਹੀਂ ਮਿਲ ਸਕਦਾ। ਉਹਨੂੰ ਮਿਲਣ ਦੀ ਖਾਤਰ ਤਾਂ ਫਿਰ ਬਚਨ ਕਮਾਉਣਾ ਪੈਣਾ। ਹੁਣ ਬਾਣੀ ਸੁਣੀ ਹੈ, ਨਾ ਕਮਾਈ ਕੀਤੀ। ਹੁਣ ਜਿਵੇਂ ਸਤਿਗੁਰੂ ਪਾਤਸ਼ਾਹ ਦੀ ਗੁਰਬਾਣੀ ਦਾ ਫਰਮਾਨ ਹੈ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲੜਾਏ। ਕਿ ਜਿਹਦੇ ਕੋਲ ਬਾਣੀ ਵਿਸਰ ਗਈ, ਇਹ ਹੁਣ ਬਾਣੀ 'ਚ ਲਿਖਿਆ ਹੋਇਆ, ਭਾਵ ਉਹਦਾ ਉਪਦੇਸ਼ ਹੈ ਕਿ ਜਿਹਨੂੰ ਬਾਣੀ ਵਿਸਰ ਗਈ ਹੈ, ਬਾਣੀ ਕੀ ਭਾਵ ਅਕਾਲ ਪੁਰਖ ਦੇ ਬਚਨਾਂ ਨੂੰ ਟੁੱਟ ਗਿਆ। ਕਹਿੰਦੇ ਉਹ ਇਸ ਤਰ੍ਹਾਂ ਰੋਂਦਾ ਕੁਰਲਾਉਂਦਾ ਜਿਵੇਂ ਬਹੁਤ ਭਿਆਨਕ ਬਿਮਾਰੀ ਤੋਂ ਰੋਗੀ ਤੜਫੇ, ਜਿਉ ਪੱਕਾ ਰੋਗੀ ਬਿਲੜਾਏ। ਗੁਰਬਾਣੀ 'ਚ ਫਰਮਾਨ ਹੈ, ਇੱਕ ਓੰਕਾਰ ਤੋਂ ਲੈ ਕੇ 8 10, ਇਹ ਸਾਰਾ ਫਰਮਾਨ ਭਾਵ ਹੁਕਮਨਾਮਾ ਹੀ ਹੈ। ਇੰਨਾ ਹੁਕਮਨਾਮਾ ਨੇ ਦਾ ਕਿ ਜੇ ਅਸੀਂ ਪੜ੍ਹਿਆ, ਇਹ ਤਾਂ ਕੁਝ ਪੰਥਕ ਮਰਿਆਦਾ ਨੇ, ਰੀਤਾਂ ਨੇ ਚੱਲਦੀਆਂ ਆ ਰਹੀਆਂ, ਨਿਭਾ ਰਹੇ ਆ ਭਾਈ, ਪਰ ਅਸਲ ਤਾਂ ਸੰਪੂਰਨ ਬਾਣੀ ਹੁਕਮ ਹੈ। ਜਿੱਥੋਂ ਪੜ੍ਹੋ ਤੇ ਉਸੇ ਨੂੰ ਮੰਨੋ ਕਿ ਜੋ ਸੁਣ ਲਿਆ। ਹੁਕਮਨਾਮੇ ਦਾ ਭਾਵ ਇਹ ਨਹੀਂ ਹੈ ਕਿ ਸੁਣਿਆ ਤੇ ਲਿਖਾ ਕੇ ਜੜ ਲਿਆ ਕਿ ਸਾਡੇ ਅਖੰਡ ਪਾਠ, ਸਹਿਜ ਪਾਠ, ਸਾਡੇ ਸਮਾਗਮ ਤੇ ਇਹ ਹੁਕਮਨਾਮਾ ਆਇਆ ਸੀ। ਭਾਈ ਉਸ ਹੁਕਮਨਾਮੇ ਨੂੰ ਅਮਲ ਦੇ ਵਿੱਚ ਲੈ ਕੇ ਆਉਣਾ। ਜੇ ਅਮਲ ਕਰੇਗਾ, ਅਮਲ ਜੇ ਕੀਤੇ ਦੁਨੀਆ ਵਿੱਚ ਦਰਗਹਿ ਆਏ ਕੰਮ, ਸੱਚੀ ਦਰਗਾਹ 'ਚ ਕੰਮ ਆਉਣਗੇ। ਤੇ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਕਹਿੰਦੇ ਬੰਦਿਆ ਤੂੰ ਉਸ ਮਾਲਕ ਨੂੰ ਵਿਛੜਿਆ ਕਤਾ, ਕਿਰਤ ਕਰਮ ਕੇ ਵਿਛੜੇ, ਕਿ ਆਪਣੇ ਕਰਮਾਂ ਕਰਕੇ ਹੀ ਤੈਨੂੰ ਵਿਛੜਨਾ ਨਾ, ਤੇ ਕਰਮਾਂ ਕਰਕੇ ਹੀ ਮੈਂ ਪੂਰਬ ਕਰਮ ਅੰਕ ਜੋ ਪ੍ਰਗਟੇ, ਭੇਟਿਓ ਪੁਰਖ ਦਾ ਸੁਖ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਗੀ। ਅੱਜ ਨਾ ਬੰਦਗੀ ਹੋਈ ਹੈ, ਨਾ ਸੇਵਾ ਹੋਈ, ਮਨੁੱਖਾ ਜੀਵਨ ਖਤਮ ਹੋ ਗਿਆ।
ਵਿਛੋੜਾ ਪੈ ਗਿਆ ਪ੍ਰਮਾਤਮਾ ਦੇ ਨਾਲ ਕਿੰਨਾ ਲੰਬਾ, ਅਰਬਾਂ ਸਾਲ ਦਾ, ਜੁਗਾਂ ਜੁਗਾਂ ਦਾ, ਪਤਾ ਨਹੀਂ ਕਿੰਨੇ ਸਾਲ ਲੱਗਣੇ ਆ, ਕਿੰਨੀਆਂ ਰੁੱਤਾਂ ਬੀਤ ਜਾਣੀਆਂ, ਕਿੰਨੇ ਯੁੱਗ ਬੀਤ ਜਾਣੇ ਆ, ਤੇ ਫਿਰ ਕਿਤੇ ਮੌਕਾ ਮਿਲਣਾ ਮਨੁੱਖਾ ਦੇਹੀ ਦਾ। ਅੱਜ ਮਨੁੱਖਾ ਦੇਹੀ ਲਈ ਬੈਠੇ ਆ ਨਾ, ਇਹ ਤੋਂ ਪਾਸਟ ਦਾ ਸਮਾਂ, ਜੋ ਪਹਿਲਾ ਸਮਾਂ ਤੇਰਾ ਗੁਜ਼ਰਿਆ ਤੇਰੀ ਆਤਮਾ ਦਾ, ਕਿਤੇ ਮਨ 'ਚ ਕਲਪਨਾ ਕਰਕੇ ਦੇਖਿਆ ਕਰੋ ਕਿ ਜਿਸ ਦਿਨ ਮੈਂ ਪਸ਼ੂ ਪੰਛੀ ਜੂਨ 'ਚ ਆਇਆ ਹੋਵਾਂਗਾ, ਉਸ ਦਿਨ ਮੇਰੀ ਕੀ ਹਾਲਾਤ ਹੁੰਦੀ ਹੋਣੀ। ਕਿ ਜਾਨਵਰ ਪਸ਼ੂਆਂ ਪੰਛੀਆਂ ਦੇ ਹਾਲਾਤ ਦੇਖ ਕੇ ਇਹ ਕੋਈ ਹੋਰ ਨਹੀਂ ਹੈ, ਤੂੰ ਇਹਨਾਂ ਦੇ ਵਿੱਚੋਂ ਹੀ ਆਇਆ, ਇਹਨਾਂ ਤੋਂ ਆਇਆ ਤਾਂ ਹੈ ਜੇ ਬਚਣਾ। ਗੱਲ ਬਚਣ ਦੀ ਆਉਂਦੀ ਹੈ, ਇਹਨਾਂ ਤੋਂ ਮੈਂ ਬਚਣਾ ਵਾ, ਤੇ ਬਚਣ ਦੀ ਖਾਤਰ ਤਾਂ ਭਾਈ ਫਿਰ ਇੱਕੋ ਹੀ ਜਗ੍ਹਾ ਹੈ ਜੋ ਜਨਮ ਮਰਨ ਤੋਂ ਮੁਕਤ ਹੈ, ਉਹ ਹੈ ਪ੍ਰਮਾਤਮਾ ਦਾ ਘਰ। ਪਰਮਾਤਮਾ ਦੇ ਵਿੱਚ ਸਮਾ ਜਾਣਾ, ਤੇ ਬਗੈਰ ਕਰਮਾਂ ਤੋਂ ਕਰਮ ਕੀਤਿਆਂ ਸਮਾ ਨਹੀਂ ਸਕਦੇ। ਕਰਮ ਕਮਾਏ ਨਹੀਂ ਗਏ, ਮਾੜੇ ਕਰਮ ਹੋ ਗਏ ਆ। ਕਰਮ ਉਹ ਨਹੀਂ ਕਮਾਏ ਜਿਹੜੇ ਗੁਰੂ ਨੇ ਪ੍ਰਮਾਣ ਕੀਤੇ ਆ, ਹੁਕਮ ਦਿੱਤੇ ਆ, ਤੇ ਫਿਰ ਕੀ ਹੋਵੇਗਾ? ਤੇ ਬਚਨ ਕਮਾਉਣ ਵਾਲਿਆਂ ਲਈ ਸੱਚਖੰਡ ਹੈ, ਤੇ ਬਚਨ ਨਾ ਕਮਾਉਣ ਵਾਲਿਆਂ ਵਾਸਤੇ ਨਰਕ। ਪਤਾ ਕਿਹੜਾ ਹੁੰਦਾ? ਆ ਜੋ ਨਰਕ ਹੈ ਨਾ, ਜੋ ਜੀਵ ਜੰਤੂ ਪਸ਼ੂ ਪੰਛੀ ਇਹ ਸਾਰੇ ਨਰਕ ਨੇ। ਕਿਉਂ ਨਰਕ ਹੈ? ਸਭ ਤੋਂ ਵੱਡਾ ਨਰਕ ਤਾਂ ਇਸ ਲਈ ਹੈ ਕਿ ਇਹ ਅਭਾਗੇ ਹਨ। ਜੇ ਕਿਤੇ ਭਾਗਾਂ ਵਾਲੇ ਹੁੰਦੇ, ਇਹ ਵੀ ਕਿਤੇ ਆ ਕੇ ਬੈਠਦੇ ਸਤ ਸੰਗਤ ਦੇ ਵਿੱਚ, ਇਹ ਵੀ ਗੁਰਬਾਣੀ ਪੜ੍ਹਦੇ, ਗੁਰਬਾਣੀ ਸੁਣਦੇ, ਪਰ ਨਹੀਂ, ਮੌਕਾ ਨਹੀਂ ਮਿਲਣਾ, ਮਨੁੱਖ ਨੂੰ ਮਿਲਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਆ, ਸੁਣ ਵਡਭਾਗੀਆ ਅੰਮ੍ਰਿਤ ਬਾਣੀ ਰਾਮ। ਹੇ ਮਨੁੱਖ, ਗੁਰਬਾਣੀ ਨੂੰ ਪੜ੍ਹ, ਗੁਰਬਾਣੀ ਨੂੰ ਸੁਣ, ਵਿਚਾਰ, ਇਹ ਤੋਂ ਬਗੈਰ ਤੇਰਾ ਛੁਟਕਾਰਾ ਨਹੀਂ ਹੋਣਾ। ਕਿ ਗੁਰਬਾਣੀ ਦੇ ਜੋ ਬਚਨ ਨੇ, ਇਹ ਅਕਾਲ ਪੁਰਖ ਦੇ ਬਚਨ ਨੇ, ਜਿਹਦੇ ਘਰ ਵਿੱਚ ਜਾਣਾ ਤੇ ਉਹਦੀ ਮੰਨਣੀ ਨਹੀਂ ਕਿ ਸਾਡਾ ਸੰਸਾਰ ਦਾ ਕੋਈ ਜਿਸ ਵੀ ਸ਼ਖਸ ਹੁੰਦਾ ਹੈ, ਜੇ ਉਹਦੇ ਨਾਲ ਅਸੀਂ ਉਹਦਾ ਕੋਈ ਗੱਲ ਨਹੀਂ ਮੰਨਾਂਗੇ, ਉਹਦਾ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕਰਾਂਗੇ, ਹੋਰ 50 ਊਣ ਤਰ੍ਹਾਂ ਹੀ ਹੋ ਜਾਂਦੀ ਹੈ ਤੇ ਉਹਦੇ ਦਰਵਾਜ਼ੇ ਤੇਰੇ ਲਈ ਬੰਦ ਹੋ ਜਾਂਦੇ ਹੈ। ਏਦਾਂ ਹੀ ਹੁੰਦਾ ਨਾ। ਤੇ ਤੂੰ ਪਰਮਾਤਮਾ ਦੇ ਘਰ ਜਾਣਾ, ਉੱਥੇ ਤਾਂ ਭਾਈ ਕਬੀਰ ਕਸੌਟੀ RAM ਕੀ ਝੂਠਾ ਟਿਕੇ ਨਾ ਕੋਏ, RAM ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। ਕਿ ਜਿਸ ਤਰ੍ਹਾਂ ਭਾਈ ਸੁਨਿਆਰਾ ਸੋਨੇ ਨੂੰ ਰਗੜ ਰਗੜ ਕੇ ਦੇਖਦਾ ਨਾ ਵੀ ਅਸਲੀ ਹੈ ਕਿ ਨਕਲੀ। ਕਸਵੱਟੀ ਕਹਿੰਦੇ ਉਸ ਪੱਥਰ ਨੂੰ ਜੋ ਸੁਨਿਆਰਿਆਂ ਕੋਲ ਹੁੰਦਾ, ਜਿਹਦੇ ਉੱਤੇ ਸੋਨਾ ਰਗੜ ਕੇ, ਉਹ ਇੱਕ ਖਾਸ ਕਿਸਮ ਦੀ ਪੱਥਰੀ ਹੁੰਦੀ ਹੈ। ਸੋਨਾ ਘਸਦਾ ਤਾਂ ਹੈ, ਪਰ ਉਹਦੇ ਆਕਾਰ 'ਚ ਕੋਈ ਫਰਕ ਨਹੀਂ ਪੈਂਦਾ, ਕੋਈ ਖਾਸੀਅਤ ਹੁੰਦੀ ਹੈ ਉਹਦੀ। ਨਹੀਂ ਤਾਂ ਭਾਈ ਉਹ ਤਾਂ ਏਦਾਂ ਹੀ ਸੋਨਾ ਘਸਾ ਘਸਾ ਕੇ ਉੱਥੇ ਕਿੰਨਾ ਇਕੱਠਾ ਕਰ ਸਕਦੀ ਹੈ। ਕੇਵਲ ਤੋਂ ਕੇਵਲ ਉਹਦੀ ਉੱਪਰੀ ਪਰਤ ਲਹਿੰਦੀ ਹੈ ਕਿ ਜੋ ਨਕਲੀ ਹੁੰਦੀ ਹੈ ਉਹ ਲਹਿ ਜਾਂਦੀ ਹੈ, ਅਸਲੀ ਦੀ ਨਹੀਂ ਲਹਿੰਦਾ ਕੁਛ ਵੀ। ਹੁਣ ਪਾਤਸ਼ਾਹ ਕਹਿੰਦੇ ਆ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਸੁਨਿਆਰਾ ਸੋਨੇ ਨੂੰ ਪਰਖਦਾ ਨਾ, ਰਗੜ ਰਗੜ ਕੇ ਦੇਖਦਾ, ਉਸੇ ਤਰ੍ਹਾਂ ਵਾਹਿਗੁਰੂ ਵੀ ਨਾ ਆਪਣੇ ਭਗਤ ਨੂੰ ਰਗੜ ਕੇ ਦੇਖਦਾ। ਤਾਂ ਹੀ ਤਾਂ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਮਾਰਗ ਬਹੁਤ ਔਖਾ ਹੈ, ਭਗਤੀ ਵਾਲਾ ਜੋ ਮਾਰਗ ਹੈ ਨਾ ਬਹੁਤ ਮੁਸ਼ਕਲ ਵਾਲਾ ਭਾਈ, ਹਰ ਕਦੇ ਬਾਤੀ ਕਰ ਕੋਟਨ ਮੈਂ ਕੋਈ ਕਰੋੜਾਂ ਚ ਹੋਊਗਾ ਜੋ ਇੱਕ ਅੱਧ ਹੋਊਗਾ ਕਹਿੰਦੇ ਜਿਹੜਾ ਭਗਤੀ ਦੇ ਮਾਰਗ ਤੇ ਚੱਲੋ, ਨਹੀਂ ਤਾਂ ਸੰਸਾਰ ਵਾਰੀ ਤੁਰੇ ਫਿਰਦੇ ਆ, ਝੂਠੇ ਲਾਲਚ ਜਨਮ ਗਵਾਇਆ। ਇਹ ਸਭ ਤੋਂ ਵੱਡਾ ਮਾੜਾ ਕਰਮ ਹੈ ਜਿਹਦੇ ਕਰਕੇ ਵਿਛੜੇ ਹੋਏ ਆ ਕਿ ਝੂਠ ਵਾਲੇ ਸੰਸਾਰ ਦੇ ਨਾਲ ਅਸੀਂ ਜੁੜੇ ਹੋਏ ਆ ਤੇ ਜਿਸ ਸੱਚ ਵਾਲੇ ਸੰਸਾਰ ਨਾਲ ਜੁੜੇ ਨਾ ਚਾਹੀਦਾ ਤੇ ਉਹਨੂੰ ਭੁੱਲੇ ਬੈਠੇ ਆ। ਭਾਵ ਬੰਦਗੀ ਇੱਥੇ ਕਰਮ ਆ ਗਿਆ, ਨਹੀਂ ਕਰਮ ਕਮਾ ਸਕਿਆ। ਕਰਮ ਕਮਾਉਣੇ ਆ, ਕਰਮ ਮਾੜੇ ਕਮਾਏ ਗਏ, ਮਾੜੇ ਕਰਮ ਕਮਾਏ ਤੇ ਵਿਛੜ ਗਏ ਆ। ਤੇ ਜੇ ਕਰਮ ਉਹ ਕਮਾਏਗਾ ਜਿਹੜੇ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਆ। ਅਕਾਲ ਪੁਰਖ ਦੀ ਬਾਣੀ ਇਹ ਰਟਣ ਵਾਸਤੇ ਨਹੀਂ ਹੈ ਕਿ ਸ਼ਾਇਦ ਆਪਾਂ ਰੱਟੇ ਲਾਈ ਜਾਈਏ, ਪੜ੍ਹੀ ਜਾਈਏ। ਇਹ ਤਾਂ ਭਾਈ ਜਿੱਥੋਂ ਵੀ ਜੋ ਵੀ ਪੰਕਤੀ ਪੜ੍ਹ ਲਈ, ਸੁਣ ਲਈ, ਬਸ ਆਪਣੇ ਮਨ ਨੂੰ ਉਸੇ ਟਾਈਮ ਸਮਝਾ ਕਿ ਇਹ ਮੇਰੇ ਪਾਤਸ਼ਾਹ ਦਾ ਹੁਕਮ ਆਇਆ ਕਿ ਇਸ ਨੂੰ ਮੈਂ ਮੰਨਣਾ, ਜੇ ਨਾ ਮੰਨਿਆ ਫਿਰ ਕੀ ਬਣ। ਜੋ ਘਰਾਂ ਦੇ ਵਿੱਚ ਹੁੰਦਾ ਉਹ ਨਿਰੰਕਾਰ ਦੇ ਘਰ ਵਿੱਚ ਕਿ ਜਿਵੇਂ ਇੱਥੇ ਆਪਣੇ ਬਚਨ ਕਰਨ ਦੇ ਨਾਲ ਕਲੇਸ਼ ਪੈ ਜਾਂਦਾ, ਲੜਾਈ ਝਗੜੇ ਹੁੰਦੇ ਹੈ, ਤੂੰ ਤੂੰ ਮੈਂ ਮੈਂ ਹੋ ਜਾਂਦੀ ਏ, ਉਸੇ ਤਰ੍ਹਾਂ ਹੀ ਭਾਈ ਵਾਹਿਗੁਰੂ ਦੇ ਘਰ ਦੇ ਵਿੱਚ ਉੱਥੇ ਤੂੰ ਤੂੰ ਮੈਂ ਨਹੀਂ ਹੋਣੀ, ਉੱਥੇ ਲਾਗੇ ਨਹੀਂ ਜਾਣ ਦੇਣਾ। ਉੱਥੇ ਤਾਂ ਕੇਵਲ ਤੋਂ ਕੇਵਲ ਉਹ ਤਾਂ ਭਾਈ ਇੱਥੋਂ ਤੇਰੇ ਮਰਨ ਤੋਂ ਪਹਿਲਾਂ ਹੀ ਮਰਨ ਲਿਖਾਏ ਮੰਡਲ ਮੇ ਆਏ ਜੀਵਨ ਸਾਜੇ। ਕਿਹਨੇ ਕਿੱਥੇ ਜਾਣਾ, ਪ੍ਰਮਾਤਮਾ ਸਭ ਜਾਣਦਾ, ਕਿਹੜਾ ਭਗਤੀ ਕਰਨ ਵਾਲਾ, ਕਿਹੜਾ ਨਹੀਂ ਕਰਨ ਵਾਲਾ। ਉਹਨੇ ਪਹਿਲਾਂ ਹੀ ਤੇਰੀ ਲਿਸਟ ਬਣਾਈ ਹੈ ਕਿ ਤੇਰੇ ਕਰਮਾਂ ਦੇ ਵਿੱਚ ਤਾਂ ਸੰਗਤ ਕਿਤੇ ਨਜ਼ਰ ਹੀ ਨਹੀਂ ਆਉਂਦੀ ਤੇ ਤੇਰਾ ਪਾਰ ਉਤਾਰਾ ਕਿਵੇਂ ਆਉਣਾ। ਇਸ ਕਰਕੇ ਪਾਤਸ਼ਾਹ ਕਹਿੰਦੇ ਵਡਭਾਗੀ ਸਾਧ ਸੰਗਤ ਪ੍ਰਾਪਤ, ਵੱਡੇ ਭਾਗਾਂ ਵਾਲਾ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰ ਮਨ ਕੇ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲੈਣਾ। ਜੇ ਲਿਖਿਆ ਹੋਊਗਾ ਤੇ ਸੰਗਤ ਤਦ ਪ੍ਰਾਪਤੀ ਹੋਣੀ ਹੈ। ਜਿੰਨਾ ਚਿਰ ਸੰਗਤ ਦੀ ਪ੍ਰਾਪਤੀ ਨਹੀਂ ਤੇ ਕਰਮ ਨਹੀਂ ਕਮਾਏ ਜਾਣੇ। ਤੇ ਇਸ ਕਰਕੇ ਪਾਤਸ਼ਾਹ ਕਹਿੰਦੇ ਇਹਨਾਂ ਕਰਮਾਂ ਕਰਕੇ ਤਾਂ ਤੂੰ ਵਿਛੜਿਆ ਹੋਇਆ। ਸੋ ਬੰਦਿਆ ਆਪਣੇ ਕਰਮਾਂ ਨੂੰ ਸਵਾਰ ਲੈ, ਆਪਣੇ ਕਰਮ ਇਸ ਤਰ੍ਹਾਂ ਦੇ ਬਣਾ ਲੈ ਕਿ ਜਿਸ ਨਾਲ ਪ੍ਰਮਾਤਮਾ ਖੁਸ਼ ਹੋ ਜਾਵੇ। ਕਰਮਾਂ ਕਰਕੇ ਟੁੱਟਣਾ, ਕਰਮਾਂ ਕਰਕੇ, ਤੇ ਜਿਹੜੇ ਕਰਮ ਕਰਕੇ ਉਸਨੇ ਮਿਲਣਾ ਉਹ ਗੁਰਬਾਣੀ 'ਚ ਲਿਖੇ ਹੋਏ। ਇਹਨਾਂ ਕਰਮਾਂ ਨੂੰ ਕਰਦਾ ਰਹੇ ਤੇ ਮਿਲਾਪ ਹੋ ਜਾਏਗਾ, ਨਾ ਕਰੇਗਾ ਨੁਕਸਾਨ ਤਾਂ ਕਿਸੇ ਦਾ ਨਹੀਂ, ਤੇਰੇ ਵਾਸਤੇ ਹੀ ਸੱਚਖੰਡ ਵਾਲਾ ਦਰਵਾਜ਼ਾ ਬੰਦ ਹੈ ਤੇ ਨਰਕ ਵਾਲਾ ਤਾਂ ਖੁੱਲ੍ਹਾ ਹੀ ਹੈ। ਵੀ ਜੇ ਸੱਚਖੰਡ ਵੱਲ ਨਹੀਂ ਗਏ ਤੇ ਨਰਕ ਤਾਂ ਡਿੱਗਾਂਗੇ ਡਿੱਗਾਂਗੇ। ਇੱਕ ਵਾਰ ਨਰਕ ਦੇ ਵਿੱਚ ਡਿੱਗ ਪਏ ਨਾ, ਸਮਾਂ ਪਤਾ ਕਿੰਨਾ ਹੈ ਗ੍ਰੰਥਾਂ ਦੇ ਵਿੱਚ ਹੁਣ ਲਿਖਣ ਵਾਲਿਆਂ ਨੇ ਉਹਨਾਂ ਨੇ ਆਪਣੀ ਕਮਾਈ ਦੇ ਮੁਤਾਬਕ ਲਿਖਿਆ। ਕਹਿੰਦੇ 7.5 ਅਰਬ ਸਾਲ ਇੰਨਾ ਸਮਾਂ ਲੱਗਦਾ ਹੈ ਮਨੁੱਖ ਨੂੰ। ਇਹ ਜੋ ਸਰੀਰ ਮਿਲਿਆ ਨਾ ਮਨੁੱਖਾ ਸਰੀਰ ਆਤਮਾ ਨੂੰ, ਇਹ 7.5 ਅਰਬ ਸਾਲ ਤੋਂ ਬਾਅਦ ਮਿਲਦਾ। ਤੇ ਬੰਦਿਆ ਨਰਕ ਦਾ ਭਾਈ ਇੱਥੋਂ ਨਿਕਲਣ ਸਾਰ ਸ਼ੁਰੂਆਤ ਹੋ ਜਾਣਾ। ਨਰਕ ਦਾ ਤੇਰਾ ਨਾਲ ਦੀ ਨਾਲ ਤੁਰਿਆ ਫਿਰਦਾ ਹੈ। ਜਦੋਂ ਤੂੰ ਪਰਮਾਤਮਾ ਤੋਂ ਬੇਮੁਖ ਹੋ ਜਾਏਗਾ, ਭਾਵ ਨਾਮ ਨਹੀਂ ਜਪ ਸਕਦਾ, ਬੰਦਗੀ ਨਹੀਂ ਕਰ ਸਕਦਾ। ਸੋ ਭਾਈ ਆਪਣਾ ਸਮਾਂ ਸੰਭਾਲ ਲੈ, ਮਨੁੱਖਾ ਦੇਹੀ ਦੀ ਕਦਰ ਕਰ, ਕਦਰ ਕਰ ਆਪਣੇ ਸਵਾਸਾਂ ਦੀ ਔਰ ਸਮੇਂ ਦੀ। ਵਾਹਿਗੁਰੂ ਅੱਗੇ ਅਰਦਾਸ ਕਰ, ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲਾਗੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਵੇਖੇ। ਇਹ ਵਾਹਿਗੁਰੂ 7.5 ਅਰਬ ਸਾਲ ਮੈਂ ਤੇਰੇ ਤੋਂ ਦੂਰ ਹੀ ਰਿਹਾ, ਹੁਣ ਇੱਕ ਮੌਕਾ ਮਿਲਿਆ ਇੱਕ ਮੌਕਾ ਮਿਲਿਆ ਵਾਹਿਗੁਰੂ, ਹੁਣ ਸਮਾਂ ਇਹ ਵੀ ਲਿਮਟ ਨਾਲ ਦਿੱਤਾ, ਸਮਾਂ ਤਾਂ ਦਿੱਤਾ ਵਾ ਬੰਦਗੀ ਕਰਨ ਵਾਸਤੇ, ਪਰ ਇਹ ਪਤਾ ਨਹੀਂ ਕਿੰਨਾ ਕਾ, 10 ਸਾਲ ਆ, 20 ਸਾਲ ਆ, 15, 20, 100 ਸਾਲ, ਕਿੰਨਾ ਪਤਾ ਨਹੀਂ, ਕੋਈ ਨਹੀਂ ਜਾਣਦਾ। ਤਿਤ ਵਾਰ ਨਾ ਜੋਗੀਆਂ ਰੁੱਤ ਨਾ ਕੋਈ, ਜਾਂ ਕਰਤਾ ਸੇਤੀ ਕੋ ਸਾਜੇ ਆਪੇ ਜਾਣੇ ਸੋਈ। ਜਿਹਨੇ ਜਿਹਨੂੰ ਸਵਾਸ ਦਿੱਤੇ ਹੋਏ ਆ, ਉਹੀ ਜਾਣਦਾ ਹੋਵੇਗਾ। ਬਸ ਸਵਾਸਾਂ ਦੀ ਕਦਰ ਕਰਨੀ ਸਿੱਖ ਲੈ, ਭਜਨ ਬੰਦਗੀ ਕਰਿਆ ਕਰ, ਆਪਣਾ ਜਨਮ ਸਵਾਰ ਲੈ। ਜਨਮ ਤਦ ਹੀ ਸਵਾਰਿਆ ਜਾਣਾ ਜਦੋਂ ਕਰਮ ਉਹ ਕਰ ਲਏ ਜਿਹੜੇ ਗੁਰੂ ਨਾਨਕ ਸਾਹਿਬ ਤੈਨੂੰ ਸਿਖਾਉਂਦੇ ਆ। ਕਹਿੰਦੇ ਭਾਈ ਇਹ ਅਕਾਲ ਪੁਰਖ ਨੇ ਇਹ ਕੰਮ ਕਰਾਉਣੇ ਆ ਕਿ ਜਿਸ ਤਰ੍ਹਾਂ ਕੋਈ ਟੈਸਟ ਦੇਣਾ ਹੁੰਦਾ ਆਰਮੀ ਦਾ, ਪੁਲਿਸ ਦਾ ਜਾਂ ਹੋਰ, ਤੇ ਬੰਦਾ ਉਹਦੀ ਸਟੱਡੀ ਕਰਦਾ ਤੇ ਉਹਦਾ ਇੰਸਟ੍ਰਕਟਰ ਦੱਸਦਾ ਕਿ ਦੇਖ ਭਾਈ, ਜਿਹੜਾ ਵੀ ਤੂੰ ਟੈਸਟ ਪਾਸ ਕਰਨਾ, ਚਾਹੇ ਫਿਜ਼ੀਕਲ ਹੈ, ਚਾਹੇ ਭਾਈ ਪੜ੍ਹਾਈ ਦਾ ਵਾ, ਭਾਵੇਂ ਰਿਟਨ ਹੈ, ਮੈਡੀਕਲ ਜੋ ਵੀ ਹੈ, ਉੱਥੇ ਤੇਰੇ ਇਸ ਤਰ੍ਹਾਂ ਦੇ ਟੈਸਟ ਹੋਣੇ ਆ, ਇਹਦੀ ਸਟੱਡੀ ਕਰ, ਤਿਆਰੀ ਕਰ। ਜੇ ਉਹਦੇ ਸਟੱਡੀ ਦੇ ਮੁਤਾਬਕ ਤੂੰ ਪਾਸ ਹੋ ਗਏ ਹੈ ਤੇ ਨੌਕਰੀ ਪੱਕੀ ਹੈ। ਉਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੈਨੂੰ ਗਿਆਨ ਦਿੰਦੇ ਨੇ, ਕਹਿੰਦੇ ਭਾਈ ਭਲਿਆ ਮਾਣਸਾ, ਇਹ ਮਨੁੱਖ ਤੂੰ ਆਹ ਕੰਮ ਕਰ। ਤੇ ਜਦੋਂ ਸਾਰੇ ਕੰਮ ਕਰ ਲਏ ਤੇ ਤਦੀ ਤਾਂ ਫਿਰ ਭਾਈ ਸੱਚਖੰਡ ਪ੍ਰਾਪਤ ਹੋਵੇਗਾ ਨਾ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜੇ ਤੇਰਾ ਜਨਮ ਆ ਜਿਹੜੇ ਕਰਮ ਕਮਾ ਲਏ ਇਹਨਾਂ ਸਦਕਾ ਸੱਚਖੰਡ ਮਿਲ ਗਿਆ, ਸਮਝੋ ਤੇਰਾ ਜੀਵਨ ਸਫਲ ਹੈ। ਔਰ ਇੱਕ ਵਾਰ ਤੂੰ ਸੱਚਖੰਡ ਵਿੱਚ ਪ੍ਰਵੇਸ਼ ਕਰ ਗਿਆ ਨਾ, ਫਿਰ ਵਾਪਸ ਕਦੇ ਵੀ ਕਿਸੇ ਜੂਨੀ ਵਿੱਚ ਨਹੀਂ ਆਵੇਂਗਾ। ਆਵੇਂਗਾ ਉਹਦੇ ਹੁਕਮ ਦੇ ਵਿੱਚ। ਕਿਸ ਵਾਸਤੇ? ਸਾਧ ਪਠਾਏ ਆਪ ਹਰ ਹਮ ਤੁਮ ਤੇ ਨਾਹਿ। ਕਿ ਵਾਹਿਗੁਰੂ ਫਿਰ ਭੇਜਦਾ ਤੈਨੂੰ ਆਕਾਰ ਦੇ ਕੇ, ਜਾ ਵੀ ਸੰਸਾਰ ਨੂੰ ਸੰਭਾਲ। ਉਹ ਆਪਣਾ ਹੀ ਹਿੱਸਾ ਹੀ ਹੋ ਜਾਂਦਾ ਹੈ ਜੋ ਭਗਤੀ ਕਰਦੇ ਹਨ।